ਸੁਨੀਲ ਜੀ, ਉਹ ਜਿਨ੍ਹਾਂ ਨੇ ਇੱਥੇ ਸਾਡੀ ਡਿਊਟੀ ਲਾਈ ਕਿ ਤੁਸੀਂ ਹਾਜ਼ਰੀ ਪ੍ਰਵਾਨ ਕਰੋ, ਜਾਣਾ ਸਰਕਾਰਾਂ ਦੇ ਚਰਨਾਂ 'ਚ। ਸੋ ਸਾਡੇ ਬਾਬਾ ਜੀ ਦੇ ਚਰਨਾਂ 'ਚ ਉਹਨਾਂ ਦੇ ਮੰਮੀ ਜੀ ਵੀ ਬੈਠੇ ਨੇ, ਰਿਕਨੋਰ ਜੀ, ਔਰ ਉਹਨਾਂ ਦਾ ਵੀ ਬੜਾ ਪਿਆਰ। ਸਾਈਆਂ ਮੇਰਾ ਮਾਨ ਨਾ ਤੋੜੀ, ਜਿਹੜਾ ਇੱਥੇ ਦਰਬਾਰ ਤੇ, ਮਸਤਾਂ ਦੇ ਦਰਬਾਰ ਤੇ ਮਾਨ ਲੈ ਕੇ ਆਉਂਦਾ, ਹਮੇਸ਼ਾ ਉਹਦਾ ਮਾਣ ਰੱਖਦਾ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਬੜੇ ਅਦਬ ਸਤਿਕਾਰ ਨਾਮ ਲਿਆ ਜਾਂਦਾ ਹੈ, ਸਾਡੇ ਸੁਰਜੀਤ ਸਿੰਘ ਜੀ, ਅਸੀਂ ਦਿਲੋਂ ਧੰਨਵਾਦੀ ਉਹਨਾਂ ਦੇ।
ਦਾਤਾ ਮੇਰਾ ਮਾਣ ਨਾ ਤੋੜੀ। ਸਾਰੀ ਦੁਨੀਆ ਦੇ ਸਾਈਆਂ ਤੇਰੇ ਨਾਲ ਪ੍ਰੀਤਾਂ ਲਾਈਆਂ, ਸਾਰੀ ਦੁਨੀਆ ਦੇ ਸਾਈਆਂ ਤੇਰੇ ਨਾਲ ਪ੍ਰੀਤਾਂ ਲਾਈਆਂ, ਸਾਰੀ ਦੁਨੀਆ ਦੇ ਸਾਈਆਂ ਤੇਰੇ ਨਾਲ ਪ੍ਰੀਤਾਂ ਲਾਈਆਂ, ਸਾਰੀ ਅਸਲਾਂ ਤੋਂ ਦੁਨੀਆ ਦੇ ਸਾਈਆਂ ਤੇਰੇ ਨਾਲ ਪ੍ਰੀਤਾਂ ਲਾਈਆਂ, ਤੇਰੇ ਨਾਲ ਪ੍ਰੀਤਾਂ ਲਾਈਆਂ। ਮੈਨੂੰ ਅੱਜ ਖਾਲੀ ਨਾ ਮੋੜੀ, ਮੈਨੂੰ ਅੱਜ ਖਾਲੀ ਨਾ ਮੋੜੀ, ਹਾਏ ਸਾਈਆਂ ਮੇਰਾ ਮਾਣ ਤੋੜੀ, ਦਾਤਾ ਮੇਰਾ ਮਾਣ।
जो निगल सूरज को जावे, पंचमुखी अवतार दिखावे, हाथ में पर्वत खोले आवे, वो है मेरे हनुमान। जय हनुमान जय हनुमान।
ਮੈਂ ਆਈ ਹੋਈ ਸੰਗਤ ਨੂੰ ਤੇ ਜਿਹੜੇ ਪ੍ਰਚਾਰਕ ਨੇ ਧਾਰਮਿਕ ਸਥਾਨਾਂ ਦੇ, ਉਹਨਾਂ ਸਾਰਿਆਂ ਨੂੰ ਦਿਲਾਂ ਦੀਆਂ ਗਹਿਰਾਈਆਂ ਤੋਂ ਅੱਜ ਬਾਬਾ ਮਸਤ ਦੇ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਉਹਦੀ ਲੱਖ ਲੱਖ ਵਧਾਈ ਸਾਰਿਆਂ ਨੂੰ। ਜਿਹੜੀ ਗੱਲ ਬਾਬਾ ਸੁਰਜੀਤ ਨੇ ਕੀਤੀ ਆ ਬਾਬਾ ਮਸਤ ਦੇ ਬਾਰੇ, ਮੇਰੀ 67 ਸਾਲ ਉਮਰ ਹੋ ਗਈ। ਅਸੀਂ ਜਿੱਦਾਂ ਅੱਜ ਇਹ ਬੱਚੇ ਖੇਡਦੇ ਨੇ ਨਾ, ਅਸੀਂ ਉਹਨਾਂ ਦੇ ਹੱਥਾਂ 'ਚ ਇੱਦਾਂ ਅੱਡੇ ਦੇ ਵਿੱਚ ਖੇਡਦੇ ਹੁੰਦੇ ਸੀ ਬਾਬਾ ਮਸਤ ਜੀ ਦੇ।
ਉਹਨਾਂ ਦੀਆਂ ਕਰਾਮਾਤਾਂ ਅਸੀਂ ਛੋਟੇ ਹੁੰਦਿਆਂ ਨੇ ਦੇਖੀਆਂ ਤੇ ਉਹ ਤੋਂ ਬਾਅਦ ਜਿਹੜਾ ਉਹਨਾਂ ਦਾ ਇਹ ਸਥਾਨ ਬਣਿਆ, ਇਹ ਵੀ ਉਹਨਾਂ ਦੀ ਕਰਾਮਾਤ ਹੀ ਸੀ।
ਜੈਕਾਰਾ ਲਾਉਣਾ, ਜੈਕਾਰਾ ਬਾਬੇ ਮਸਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਬਾਕੀ ਸਾਰੇ ਜਿੰਨੇ ਵੀ ਤੁਹਾਡੇ ਗੁਰੂ ਪੀਰ ਮਹਾਰਾਜ ਸਾਰਿਆਂ ਦਾ ਹੈ, ਉਹਨਾਂ ਦਾ ਆਸ਼ੀਰਵਾਦ ਚਾਹੀਦਾ ਮਹਾਰਾਜ ਦਾ। ਬੜੇ ਮਾਣ ਦੀ ਗੱਲ ਆ ਕਿ ਜੋ ਬੀਬੀ ਜੋਤੀ ਬਾਬਾ ਜੀ ਆ, ਇਹਨਾਂ ਦੀ ਬੜੀ ਤਪੱਸਿਆ ਰਹੀ ਇੱਥੇ ਇਸ ਦਰਬਾਰ ਤੇ। ਤਪੱਸਿਆ ਇੱਦਾਂ ਰਹੀ ਹੈ ਵੀ ਇਹਨਾਂ ਨੇ ਹੌਸਲਾ ਨਹੀਂ ਹਾਰਿਆ। ਕਾਫੀ ਸਮੇਂ ਤੋਂ ਇਹ ਜਿਹੜਾ ਮੇਲਾ ਬਾਬਾ ਜੀ ਦੇ ਦਰਬਾਰ ਤੇ ਲੱਗਦਾ, ਕਾਫੀ ਬਹੁਤ ਟਾਈਮ ਬੀਤ ਗਿਆ। ਇਹ ਬਾਬਾ ਜੀ ਦੀ ਇੰਨੀ ਸ਼ਕਤੀ ਹਸਤੀ ਆ ਕਿ ਹਰ ਇੱਕ ਧਰਮ ਦਾ ਬੰਦਾ ਜੋ ਇਨਸਾਨ ਆ, ਇੱਥੇ ਆਸ਼ੀਰਵਾਦ ਲੈ ਕੇ ਜਾਂਦਾ ਬਾਬਾ ਜੀ ਦਾ। ਤੇ ਬਾਬਾ ਜੀ ਦੇ ਚਰਨਾਂ 'ਚ ਧੂੜ ਸੀ ਵੀ। ਤੇ ਮੈਂ ਦੱਸਣਾ ਚਾਹੁੰਦਾ, ਅੱਜ ਜੋ ਸੰਤ ਮਹਾਂਪੁਰਸ਼ ਆਏ ਸਾਰੇ ਦਰਬਾਰਾਂ ਤੋਂ, ਬਹੁਤ ਧੰਨਵਾਦ ਇਹਨਾਂ ਦਾ ਬੀਬੀ ਜੀ ਵੱਲੋਂ ਤੇ ਸਾਡੇ ਵੱਲੋਂ ਵੀ। ਇਹਨੇ ਲੜਕੀ ਵੀ ਜਿਹੜੀ ਬੜੀ, ਬਾਕੀ ਜਿਹੜਾ ਇਹਨਾਂ ਦੇ ਜੋ ਦਮਾਦ ਆ, ਜੋ ਇਹਨਾਂ ਦੇ ਬੱਚੇ ਆ, ਉਹ ਇਹਨਾਂ ਦਾ ਬਹੁਤ ਵਧੀਆ ਮੁੰਡਾ ਇਨਸਾਨ ਹੈ, ਕਿਉਂਕਿ ਉਹਦਾ ਬੜਾ ਇਸ ਪਾਸੇ ਨੂੰ ਲਗਨ ਹੈ ਪਹਿਲਾਂ ਤੋਂ। ਤੇ ਇਸ ਕਰਕੇ ਜੋ ਮੈਂ ਦੱਸਣਾ ਜ਼ਰੂਰੀ ਚਾਹੁੰਦਾ ਤੇ ਸਾਡੇ ਮਹਿਤਾ ਸਾਹਿਬ ਵੀ ਬੈਠੇ ਆ, ਬਿੱਟੂ ਸਾਹਿਬ, ਰਾਹੁਲ ਰਾਏ ਜੀ ਬੈਠੇ ਆ, ਸਾਡੇ ਅਗਰਵਾਲ ਸਾਹਿਬ ਬੈਠੇ, ਦੀਦਾਰ ਜੀ, ਹੋਰ ਪ੍ਰਧਾਨ ਜੀ ਸਾਰੇ ਬੈਠੇ ਆ। ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਇਹ ਦਰਬਾਰ ਜਿਹੜਾ ਇਹ ਆਪਣਾ ਇਕੱਲਿਆਂ ਦਾ ਨਹੀਂ, ਇਹ ਦੱਸਦੇ ਆ ਕਿ ਬਾਬਾ ਜੀ ਜੋ ਬਾਬਾ ਮਸਤ ਜੀ ਸੀਗੇ, ਉਹਨਾਂ ਨੂੰ ਬਾਜ਼ਾਰ ਵਾਲਿਆਂ ਤੇ ਜ਼ਿਆਦਾ ਆਸ਼ੀਰਵਾਦ ਸੀਗਾ। ਜਿਹੜੇ ਬਾਜ਼ਾਰ ਵਾਲੇ ਬਾਬਾ ਸਾਹਿਬ ਬੈਠੇ ਆ, ਆਪਣੇ ਦਲੀਪ ਮਹਿਤਾ ਜੀ, ਇਹਨਾਂ ਦੇ ਬਜ਼ੁਰਗ ਸੀ ਪਹਿਲੇ, ਬੜੀ ਦੇਰ ਸੀ ਬਾਬਾ ਜੀ ਪਤਾ ਨਹੀਂ ਕਦੀ ਕਿਤੇ ਕਦੀ ਕਿਤੇ, ਇਹਨਾਂ ਦੀ ਰੂਹ ਜਿਹੜੀ ਕਦੀ ਕਿਤੇ ਹੁੰਦੀ ਸੀ, ਕਦੀ ਕਿਤੇ, ਜੋ ਦੱਸ ਰਿਹਾ ਕਿਉਂਕਿ ਮਹਾਂਪੁਰਸ਼ ਸੀ, ਰੱਬ ਰੱਬ ਕਰਦੇ ਸੀ ਬਾਬਾ ਜੀ, ਰੱਬ ਵੀ ਆਪ ਹੀ ਰੱਬ ਸੀ। ਤੇ ਇਹਨਾਂ ਦਾ ਆਸ਼ੀਰਵਾਦ ਭੋਗਪੁਰ ਤੇ ਇੰਨਾ ਰਿਹਾ ਕਿ ਜਦੋਂ ਜਿਹੜੇ ਭੋਗਪੁਰ ਦੇ ਵਿੱਚ ਆਪਣੇ ਦੁਕਾਨਦਾਰ ਵੱਡੇ ਬਣ ਗਏ ਨਾ ਜਾਂ ਵਪਾਰੀ ਵੱਡੇ ਬਣ ਗਏ, ਉਹ ਕਿਸੇ ਟਾਈਮ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਆਉਂਦੇ ਸੀ। ਆਪਾਂ ਕਹਿ ਨਹੀਂ ਸਕਦੇ ਇਹ ਗੱਲ ਸੱਚ ਆ, ਹਕੀਕਤ ਵੀ ਆ, ਸੱਚਾਈ ਵੀ ਆ, ਕਿ ਉਹ ਇੱਕ ਡੱਗੀ ਉਹਨੂੰ ਕਹਿੰਦੇ ਪੁਰਾਣੇ ਜ਼ਮਾਨੇ 'ਚ, ਤੇ ਸਾਈਕਲ ਦੇ ਉੱਤੇ ਜਾਂਦੇ ਸੀ ਤੇ ਡੱਗੀ ਤੇ ਹਰ ਆਪਣਾ ਵਪਾਰ ਕਰਦੇ ਸੀ, ਪਿੱਛੇ ਉਹ ਡੱਗੀ ਰੱਖੀ ਹੋਣੀ। ਤੇ ਇਹਨਾਂ ਤੇ ਇੰਨਾ ਆਸ਼ੀਰਵਾਦ ਰਿਹਾ ਕਿ ਅੱਜ ਬਹੁਤ ਪਲਾਂਘਾਂ ਪੱਟ ਗਿਆ ਜੋ ਸਾਰਾ ਭੋਗਪੁਰ ਆ। ਤੇ ਮੈਂ ਜੋਤੀ ਬਾਬਾ ਜੀ ਨੂੰ ਇਸ ਗੱਲ ਦੀ ਮੁਬਾਰਕ ਦਿੰਦਾ, ਬੜੀਆਂ ਕਠਿਨਾਈਆਂ ਆਈਆਂ ਇਹਨਾਂ ਨੂੰ ਵੀ ਇੱਥੇ, ਕਿਉਂਕਿ ਬੜਾ ਕੁਛ ਇਹਨੇ ਤਪੱਸਿਆ ਜਿਹੜੀ ਹੈ ਹਰ ਇੱਕ ਸੰਤ, ਅਸੀਂ ਜਾਂਦੇ ਦਰਬਾਰਾਂ ਸਾਰਿਆਂ ਤੇ, ਕਿ ਬੀਬੀ ਜੀ ਉਹਨਾਂ ਦਾ ਇੰਨਾ ਪਿਆਰ ਪੈ ਗਿਆ ਸਾਰੇ ਮਹਾਂਪੁਰਸ਼ਾਂ ਨਾਲ। ਪਹਿਲਾਂ ਇਹਨਾਂ ਨੂੰ ਘੱਟ ਜਾਣਦੇ ਸੀ ਇੱਥੇ, ਅੱਜ ਤੋਂ 20 ਸਾਲ 25 ਸਾਲ ਪਹਿਲਾਂ ਦੀ ਮੈਂ ਗੱਲ ਕਰਦਾ ਕਿ ਬੀਬੀ ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਘੱਟ ਜਾਣਦੇ ਸੀ ਲੋਕ, ਕਿਉਂਕਿ ਇੱਥੇ ਭੈਣ ਭਰਾ ਸਾਰੇ ਇੱਥੇ ਰਹੇ ਆ। ਇਹਨਾਂ ਦੇ ਪਿਤਾ ਜੀ ਜਿਹੜੇ ਸੀ ਬਾਬਾ ਜੀ ਸੀ ਬੜੇ ਸੋਹਣ ਸਿੰਘ ਸੀ ਉਹਨਾਂ ਦਾ ਨਾਂ, ਤੇ ਹੋਰ ਵੀ ਇਹਨਾਂ ਦੇ ਜਿੰਨੇ ਵੀ ਇਹਨਾਂ ਦਾ ਪਰਿਵਾਰ ਹੈ ਸਾਰਾ ਇੱਥੇ ਕੁਟੀਆਂ 'ਚ ਵਸਿਆ ਇੱਥੇ ਸਾਰਾ। ਤੇ ਅਸੀਂ ਬਹੁਤ ਵਧਾਈ ਦੇ ਪਾਤਰ ਹਾਂ ਇਸ ਕਰਕੇ, ਕਿਉਂਕਿ ਇਹਨਾਂ ਦਾ ਆਸ਼ੀਰਵਾਦ ਇਹਨਾਂ ਨੂੰ ਹੋਇਆ ਬਾਬਾ ਜੀ ਨੂੰ। ਇਹ ਸਾਰੇ ਭੈਣ ਭਰਾ ਇੱਥੇ ਹੀ ਆ ਸਾਰੇ। ਤੇ ਇਹ ਬੀਬੀ ਜੀ ਉਹਨਾਂ ਦਾ ਬੜਾ ਲਗਨ ਹੈ ਵੀ ਇਸ ਪਾਸੇ, ਇਹਨਾਂ ਦੀ ਗੁੜੀਆ ਦਾ ਵੀ ਬਹੁਤ ਲਗਨ ਹੈ, ਛੋਟਾ ਜਿਹਾ ਬੱਚੇ ਨੂੰ, ਉਹਨਾਂ ਦੀ ਮੁਬਾਰਕ ਹੈ ਕਾਕੇ ਦੀ। ਤੇ ਜੋ ਇਹਨਾਂ ਦਾ ਦਮਾਦ ਹੈ ਉਹਨਾਂ ਵੀ ਬੜੀ ਵਧੀਆ ਨੇਚਰ ਹੈ, ਬਹੁਤ ਵਧੀਆ ਇਨਸਾਨ ਹੈ। ਅਸੀਂ ਵੀ ਤਾਂ ਹੀ ਆਉਂਦੇ ਇਹਨਾਂ ਕੋਲ, ਸਭ ਮਹਾਂਪੁਰਸ਼ ਦੇ ਤੁਹਾਡੇ ਸਾਹਮਣੇ ਕਿੰਨਾ ਇਹਨਾਂ ਦਾ ਪਿਆਰ ਕਰਦੇ, ਕਿਉਂਕਿ ਇਹਨਾਂ ਨੇ ਹਰ ਹਰ ਜਗ੍ਹਾ ਤੇ ਜਾਣਾ, ਭਾਵੇਂ 5 ਮਿੰਟ ਜਾਣ। ਸਾਡੇ ਕਿੰਨੇ ਦਰਬਾਰ ਆ ਏਰੀਏ ਦੇ ਵਿੱਚ, ਅਸੀਂ ਸਾਰੇ ਦਰਬਾਰਾਂ ਤੇ ਦੇਖਿਆ ਇਹਨਾਂ ਨੂੰ ਕਿ ਜਿੱਦਾਂ ਅਸੀਂ ਜਾਂਦੇ ਹਾਂ ਦਰਬਾਰਾਂ ਤੇ, ਉੱਦਾਂ ਬੀਬੀ ਜੀ ਹੋਣੀ ਆਉਂਦੇ, ਬਹੁਤ ਤੁਹਾਡਾ ਲੰਗਰ ਪਾਣੀ ਵੀ ਤੁਸੀਂ ਛਕਣਾ। ਬਾਕੀ ਉਹ ਮੁੰਡਾ ਇੱਕ ਹੈਗਾ ਰਿੰਕੂ ਜਿਹੜਾ, ਉਹ ਬਹੁਤ ਸੇਵਾਦਾਰ ਇਹਨਾਂ ਦਾ, ਬਹੁਤ ਪੱਕਾ, ਪਹਿਲਾਂ ਤੋਂ ਬੜਾ ਬੜਾ ਸਾਰਿਆਂ ਦੀ ਇੱਜ਼ਤ ਮਾਣ ਕਰਦਾ। ਉਹਨਾਂ ਤੇ ਵੀ ਇਹਨਾਂ ਦਾ ਆਸ਼ੀਰਵਾਦ ਆ। ਸਾਡੇ ਰਾਊ ਸਾਹਿਬ ਬੈਠੇ ਆ, ਪੀਸੀ ਰਾਊ ਸਾਹਿਬ, ਤੇ ਇਹ ਵੀ ਇੱਥੇ ਆਏ ਆ। ਬਹੁਤ ਧੰਨਵਾਦ ਜੀ ਬੀਬੀ ਜੀ, ਤੁਸੀਂ ਸਾਨੂੰ ਬੁਲਾਇਆ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ ਹੋਰ ਵੀ ਤੋਂ ਜ਼ਿਆਦਾ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।